ਕਿਸੇ ਕੋਲ ਚਾਹੇ ਸੂਈ ਆ ਚਾਹੇ ਸੋਨਾ, ਤੁਹਾਨੂੰ ਉਹਦਾ ਕੋਈ ਭਾਅ ਨਹੀਂ। ਦੋ ਤਰ੍ਹਾਂ ਦੀ ਦੁਨੀਆ ਦੇ ਵਿੱਚ ਬੰਦਾ ਜਿਉਂਦਾ, ਇੱਕ ਅੰਦਰਲੀ ਦੁਨੀਆ, ਇੱਕ ਬਾਹਰਲੀ। ਅੰਦਰਲੀ ਤਾਂ ਚਲੋ ਬਹੁਤ ਪਰੇ ਦੀ ਗੱਲ ਆ, ਬਹੁਤ ਘੱਟ ਲੋਕ ਉਹਦੇ 'ਚ ਜੋ ਪਾਉਂਦੇ ਨੇ, ਆਪਣੇ ਆਪ ਨਾਲ ਅਟੈਕ ਕਰਨਾ, ਸੈਲਫ ਅਵੇਅਰਨੈਸ। ਬਾਹਰ ਦੀ ਗੱਲ ਕਰਦੇ ਆ, ਬਾਹਰ ਦੇ ਵਿੱਚ ਸਾਰਾ ਕੁਝ ਆਉਂਦਾ, ਤੁਹਾਡੀਆਂ ਕੋਠੀਆਂ, ਕਾਰਾਂ ਜਾਂ ਆਲਾ ਦੁਆਲਾ, ਪੈਸਾ, ਫੇਮ, ਬਹੁਤ ਕੁਝ, ਜਿਹਨੂੰ ਮਟੀਰੀਅਲਿਸਟਿਕ ਕਹਿ ਦਿੰਦੇ ਆਪਾਂ, ਬਾਹਰਲੀਆਂ ਚੀਜ਼ਾਂ। ਉਹ ਵੀ ਕੋਈ ਮਾੜੀ ਚੀਜ਼ ਨਹੀਂ, ਕੰਮਾਂ ਕਾਰਾਂ ਬਾਰੇ ਸੋਚ ਲਿਆ, ਉਹ ਵੀ ਚਲੋ ਬੈਲੈਂਸ ਜ਼ਰੂਰੀ ਆ। ਇੱਕ ਤੀਜੀ ਹੋਰ ਅੱਗੇ ਕੀ ਲੋਕ ਕੀ ਕਰਦੇ ਨੇ, ਕਿੱਥੇ ਕੀ ਚੱਲ ਰਿਹਾ। ਮਤਲਬ ਹੁਣ ਤੁਸੀਂ ਦੇਖ ਲਓ ਕਿ ਤੁਸੀਂ ਆਪਣੀ ਜਿਹੜੀ ਕਾਮਯਾਬੀ ਤੋਂ ਕਿੰਨਾ ਜ਼ਿਆਦਾ ਦੂਰ ਹੋ ਤੇ ਇਨਰ ਪੀਸ ਯਾਨੀ ਕਿ ਸ਼ਾਂਤੀ ਤਾਂ ਬਹੁਤ ਦੂਰ ਦੀ ਗੱਲ ਆ। ਆਪਣੇ ਕੰਮਕਾਰ ਵੀ ਨਹੀਂ ਸੈੱਟ ਹੋਣੇ, ਕਿਉਂਕਿ ਆਪਣਾ ਧਿਆਨ ਆਪਣੇ ਕੰਮਾਂ ਤੋਂ ਵੀ ਬਿਨਾਂ ਤੀਜੀ ਦੁਨੀਆ ਤੇ ਆ ਕਿ ਲੋਕ ਕੀ ਕਰਦੇ ਨੇ, ਆਲੇ ਦੁਆਲੇ ਕੀ ਚੱਲ ਰਿਹਾ। ਜੇ ਤੁਹਾਨੂੰ ਇਹ ਗੱਲ ਤੇ ਯਕੀਨ ਨਹੀਂ ਤਾਂ ਤੁਸੀਂ ਦੇਖ ਲਓ, ਐਦਾਂ ਦੇ ਕੰਟੈਂਟ ਤੇ ਜ਼ਿਆਦਾ ਵਿਊ ਹੋਣਗੇ, ਉੱਥੇ ਜਨਸੰਖਿਆ ਜ਼ਿਆਦਾ ਆ, ਉੱਥੇ ਲੋਕ ਜ਼ਿਆਦਾ ਨੇ, ਜਿੱਥੋਂ ਤੁਹਾਨੂੰ ਕੁਝ ਨਹੀਂ ਮਿਲਣਾ। ਤਾਂ ਕਰਕੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਕਿਸੇ ਦਾ ਸੋਨਾ ਚਾਹੇ ਕਿਸੇ ਦੀ ਸੂਈ ਆ, ਉਹਨੇ ਆਪਾਂ ਨੂੰ ਕੁਝ ਨਹੀਂ ਦੇਣਾ। ਆਪਾਂ ਆਪਣੀ ਜ਼ਿੰਦਗੀ ਤੇ ਧਿਆਨ ਦੇ ਲਈਏ ਤੇ ਚੰਗੀਆਂ ਚੀਜ਼ਾਂ ਫੋਲੋ ਕਰ ਲਈਏ।